ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਜੋ ਪੈਕ ਤਿਆਰ ਕਰ ਰਹੀ ਹਾਂ, ਉਹ ਮੈਂ ਕਰ ਰਹੀ ਹਾਂ ਜੀ ਪਿਗਮੈਂਟੇਸ਼ਨ ਵਾਸਤੇ। ਜਿਨ੍ਹਾਂ ਦੇ ਫੇਸ ਦੇ ਉੱਪਰ ਬਹੁਤ ਹੀ ਪਿਗਮੈਂਟੇਸ਼ਨ ਹੋ ਗਈ ਆ, ਕਾਲਾਪਨ ਬਹੁਤ ਜਾਂ ਟੈਨਿੰਗ ਆ ਗਈ ਆ, ਉਹਨਾਂ ਵਾਸਤੇ ਅੱਜ ਮੈਂ ਪੈਕ ਰੈਡੀ ਕਰਾਂਗੀ। ਇਹਦੇ ਨਾਲ ਤੁਹਾਡੀ ਸਕਿਨ ਵੀ ਟਾਈਟ ਹੋਵੇਗੀ ਤੇ ਰਿੰਕਲ ਵੀ ਰਿਮੂਵ ਹੋਣਗੇ। ਜੋ ਤੁਹਾਡੇ ਫੇਸ ਦੇ ਉੱਪਰ ਜਿੱਦੀ ਦਾਗ ਧੱਬੇ ਨੇ, ਉਹ ਵੀ ਰਿਮੂਵ ਹੋਣਗੇ। ਅੱਜ ਹੁਣ ਅਸੀਂ ਪੈਕ ਨੂੰ ਤਿਆਰ ਕਰੀਏ ਕਿਵੇਂ। ਇਹ ਦੇਖੋ, ਇਹ ਪਟਾਟੋ ਦਾ ਜੂਸ ਲਿਆ ਹੋਇਆ ਮੈਂਨੇ। ਪਟਾਟੋ ਨੂੰ ਚੰਗੀ ਤਰ੍ਹਾਂ ਤੁਸੀਂ ਵਾਸ਼ ਕਰਕੇ, ਪੀਲ ਆਫ ਕਰਕੇ, ਕੱਲ੍ਹ ਮੈਂ ਤੁਹਾਨੂੰ ਦਿਖਾਇਆ ਹੋਇਆ ਸੀ ਨਾ, ਐਵੇਂ ਦੀ ਤੁਸੀਂ ਲੈ ਲੈਣੀ ਆਪਣੇ ਫੇਸ ਦੇ ਲਈ। ਇਸ ਕੱਲੀ ਆਪਣੇ ਫੇਸ ਵਾਸਤੇ ਰੱਖਣੀ ਹੈ। ਇੱਕ ਮੇਰੀ ਭੈਣ ਨੇ ਲਾਈਵ ਵਿੱਚ ਬੋਲਿਆ ਸੀ ਕਿ ਪਟਾਟੋ ਦਾ ਜੂਸ ਕਿਵੇਂ ਕੱਢਣਾ ਹੈ। ਆ ਦੇਖੋ, ਇਵੇਂ ਦੀ ਤੁਸੀਂ ਲੈ ਆਓ। ਪਟਾਟੋ ਨੂੰ ਚੰਗੀ ਤਰ੍ਹਾਂ ਪੀਲ ਆਫ ਕਰਕੇ, ਵਾਸ਼ ਕਰਕੇ, ਫਿਰ ਇਹਦੇ ਨਾਲ ਤੁਸੀਂ ਗ੍ਰੇਟ ਕਰਕੇ ਉਹਦਾ ਕਿਵੇਂ ਵੀ ਤੁਸੀਂ ਜੂਸ ਮਤਲਬ ਹੱਥ ਨਾਲ ਕੱਢ ਲਓ ਜਾਂ ਤੁਸੀਂ ਤੇ ਚਾਹ ਪਾਉਂਦੇ ਜੇ ਜਿਸ ਦੇ ਨਾਲ, ਉਹਦੇ ਨਾਲ ਵੀ ਤੁਸੀਂ ਕੱਢ ਸਕਦੇ ਜੇ। ਇਸ ਨੂੰ ਕੱਢ ਕੇ ਇਵੇਂ ਉਸੇ ਟਾਈਮ ਕੱਢਣਾ, ਜਦੋਂ ਹੀ ਤੁਸੀਂ ਮਤਲਬ ਪੈਕ ਲਗਾਉਣਾ ਵਾ ਫੇਸ ਦੇ ਉੱਪਰ, ਉਸੇ ਟਾਈਮ ਕੱਢਣਾ। ਉਹ ਬੋਲ ਰਹੇ ਕਿ ਮੇਰੇ ਪਿਗਮੈਂਟੇਸ਼ਨ ਬਹੁਤ ਜ਼ਿਆਦਾ, ਤੁਸੀਂ ਇਸ ਤੇ ਵੀਡੀਓ ਬਣਾਇਓ, ਤੇ ਮੈਂ ਉਹਨਾਂ ਲਈ ਅੱਜ ਵੀ ਵੀਡੀਓ ਬਣਾ ਲਈ। ਅੱਗੇ ਵੀ ਮੈਂ ਇਹ ਵੀਡੀਓ ਪਾਈ ਹੋਈ ਹੈ, ਤੁਸੀਂ ਉਹ ਵੀ ਦੇਖ ਸਕਦੇ ਜੇ। ਅੱਜ ਮੈਂ ਫਿਰ ਇਹ ਵੀਡੀਓ ਬਣਾ ਰਹੀ ਹਾਂ। ਮੇਰੀ ਸਿਸਟਰ ਨੇ ਬੋਲਿਆ ਕਿ ਮੇਰੇ ਪਿਗਮੈਂਟੇਸ਼ਨ, ਕਾਲਾਪਨ ਬਹੁਤ ਜ਼ਿਆਦਾ ਆ ਗਿਆ। ਮੈਂ ਦੇਖਿਆ ਉਹਨਾਂ ਦੇ ਕਿ ਉਹਨਾਂ ਦੇ ਫੇਸ ਦੇ ਉੱਪਰ, ਨੋਜ਼ ਦੇ, ਗੱਲ੍ਹਾਂ ਦੇ ਉੱਪਰ ਬਹੁਤ ਜ਼ਿਆਦਾ ਪਿਗਮੈਂਟੇਸ਼ਨ ਹੈ। ਇਹ ਪਟਾਟੋ ਦਾ ਜੂਸ ਤੁਰੰਤ ਹੀ ਤੁਸੀਂ ਕੱਢਣਾ ਆ, ਫਿਰ ਹੀ ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ। ਚੰਗੀ ਤਰ੍ਹਾਂ ਵਾਸ਼ ਕਰਕੇ, ਪੀਲ ਆਫ ਕਰਕੇ, ਫਿਰ ਹੀ ਤੁਸੀਂ, ਜਿਵੇਂ ਦੇ ਮੈਂ ਦੱਸਿਆ ਤੁਹਾਨੂੰ, ਇਵੇਂ ਦੀ ਤੁਸੀਂ ਆਪਣੇ ਫੇਸ ਵਾਸਤੇ ਮੈਂ ਅਲੱਗ ਹੀ ਰੱਖੀ ਹੋਈ ਹੈ। ਇਹਦੇ ਵਿੱਚ ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ, ਸਿਰਫ ਆਪਣੇ ਫੇਸ ਵਾਸਤੇ ਰੱਖੀ ਹੋਈ ਆ। ਨਹੀਂ ਤਾਂ ਤੁਸੀਂ ਅਦਰਕ ਵਗੈਰਾ, ਲਸਣ ਵਗੈਰਾ ਕਰਦੇ ਹੋ ਨਾ, ਉਹਨਾਂ ਫਿਰ ਫੇਸ ਦੇ ਉੱਪਰ ਜਲਨ ਹੋ ਗਈ। ਐਵੇਂ ਦੀ ਤੁਸੀਂ ਅਲੱਗ ਲਿਆ ਕੇ ਇੱਕ ਰੱਖੋ ਆਪਣੇ ਫੇਸ ਦੇ ਲਈ। ਅੱਜ ਹੁਣ ਅਸੀਂ, ਆਹ ਦੇਖੋ, ਮੈਂ ਪਟਾਟੋ ਦਾ ਜੂਸ ਕੱਢਿਆ ਹੋਇਆ। ਇਹਦੇ ਵਿੱਚ ਮੈਂ ਦੋ ਚੀਜ਼ਾਂ ਹੀ ਐਡ ਕਰਨੀਆਂ ਪਿਗਮੈਂਟੇਸ਼ਨ ਵਾਸਤੇ। ਹਾਂਜੀ, ਪਟਾਟੋ ਦੇ ਜੂਸ ਵਿੱਚ ਅਸੀਂ ਐਡ ਕਰਾਂਗੇ ਜੀ ਹਨੀ, ਜੋ ਤੁਹਾਡੀ ਸਕਿਨ ਤੇ ਰਿੰਕਲ ਨੂੰ ਠੀਕ ਕਰੇਗਾ, ਦਾਗ ਧੱਬੇ ਵੀ ਠੀਕ ਕਰੇਗਾ, ਐਂਟੀ ਏਜਿੰਗ ਦਾ ਕੰਮ ਕਰਦਾ ਹੈ ਜੀ, ਹਾਈਡਰੇਟ ਬਣਾ ਕੇ ਰੱਖੇਗਾ ਤੁਹਾਡੀ ਸਕਿਨ ਨੂੰ। ਹੁਣ ਅਸੀਂ ਐਡ ਕਰਾਂਗੇ ਰਾਈਸ ਫਲਾਰ, ਚਾਵਲ ਦਾ ਆਟਾ। ਚੰਗੀ ਤਰ੍ਹਾਂ ਮਿਕਸ ਕਰੋ ਤੁਸੀਂ ਪਹਿਲਾਂ। ਇਹਦੇ ਵਿੱਚ ਹੋਰ ਅਸੀਂ ਕੀ ਐਡ ਕਰਨਾ, ਇਹ ਤੁਸੀਂ ਦੇਖਿਓ। ਰਾਈਸ ਫਲਾਰ ਬਹੁਤ ਹੀ ਵਧੀਆ ਜੀ, ਸਕਿਨ ਦੇ ਉੱਪਰ ਕਸਾਵ ਬਣਾਈ ਰੱਖਦਾ, ਸਕਰਬ ਦਾ ਕੰਮ ਕਰਦਾ, ਸਕਿਨ ਨੂੰ ਟਾਈਟ ਕਰਦਾ ਆ। ਅਸੀਂ ਐਡ ਕਰਾਂਗੇ ਮੁਲੇਠੀ ਪਾਊਡਰ। ਆ ਦੇਖੋ, ਮੁਲੇਠੀ ਪਾਊਡਰ ਐਡ ਕਰ ਦਿੱਤਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਵੀ ਪਿਗਮੈਂਟੇਸ਼ਨ ਵਾਸਤੇ ਬਹੁਤ ਹੀ ਵਧੀਆ ਹੈ ਜੀ ਪੈਕ। ਮੁਲੇਠੀ ਬੈਸਟ ਹੈ ਜੀ ਪਿਗਮੈਂਟੇਸ਼ਨ ਵਾਸਤੇ। ਬਿਲਕੁਲ ਪਿਗਮੈਂਟੇਸ਼ਨ ਠੀਕ ਹੋ ਜਾਵੇਗੀ ਤੁਹਾਡੀ। ਚੰਗੀ ਤਰ੍ਹਾਂ ਮਿਕਸ ਕਰੋ ਇਹਨਾਂ ਸਾਰੀਆਂ ਚੀਜ਼ਾਂ ਨੂੰ।
ਪਟਾਟੋ ਦਾ ਜੂਸ ਤੇ ਤੁਸੀਂ ਡੇਲੀ ਵੀ ਆਪਣੇ ਫੇਸ ਦੇ ਉੱਪਰ ਲਗਾਓਗੇ ਨਾ, ਜਿੱਥੇ ਤੁਹਾਡੇ ਪਿਗਮੈਂਟੇਸ਼ਨ ਨੇ ਉੱਥੇ ਜ਼ਿਆਦਾ ਤੁਸੀਂ ਧਿਆਨ ਦਿਓ। ਡੇਲੀ ਆਪਣੇ ਫੇਸ ਦੇ ਉੱਪਰ ਪਟਾਟੋ ਦਾ ਜੂਸ ਤੁਸੀਂ ਲਗਾਓ ਤਾਂ ਪਿਗਮੈਂਟੇਸ਼ਨ ਠੀਕ ਹੋ ਜਾਣੀ, ਦਿਨੋਂ ਦਿਨ ਰਿਮੂਵ ਹੋ ਜਾਣਗੀਆਂ, ਲਾਈਟ ਹੋ ਜਾਣਗੀਆਂ। ਚੰਗੀ ਤਰ੍ਹਾਂ ਮਿਕਸ ਕਰਨਾ ਹੈ ਜੀ। ਪਹਿਲਾਂ ਤੁਹਾਨੂੰ ਲੱਗੇਗਾ ਕਿ ਲਿਕਵਿਡ ਥੋੜ੍ਹਾ, ਫਿਰ ਆਪੇ ਹੀ ਗਾੜ੍ਹਾ ਹੋ ਜਾਂਦਾ ਹੈ। ਚੰਗੀ ਤਰ੍ਹਾਂ ਮਿਲਾ ਕੇ ਆਪਣੇ ਫੇਸ ਨੂੰ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਵਾਸ਼ ਕਰਨਾ ਆ ਫੇਸ ਵਾਸ਼ ਦੇ ਨਾਲ, ਫਿਰ ਕੱਚੇ ਦੁੱਧ ਨਾਲ ਕਲੀਨ ਕਰਨਾ ਆ। ਜਿਵੇਂ ਮੈਂ ਤੁਹਾਨੂੰ ਦੱਸਿਆ, ਦੋ ਤਿੰਨ ਵਾਰੀ ਡਿਪ ਕਰਕੇ ਕਾਟਨ ਨੂੰ ਕੱਚੇ ਦੁੱਧ ਵਿੱਚ ਫਿਰ ਕਲੀਨ ਕਰਨਾ, ਫਿਰ ਹੀ ਤੁਸੀਂ ਪੈਕ ਲਗਾਉਣਾ। ਤੇ ਪੈਕ ਤੁਸੀਂ ਲਗਾਉਣਾ ਸ਼ਾਮ ਨੂੰ, ਸ਼ਾਮ ਨੂੰ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਹੈਗਾ। ਤੇ ਡੇਲੀ ਆਪਣੇ ਫੇਸ ਦੇ ਉੱਪਰ ਪਟਾਟੋ ਦਾ ਜੂਸ ਤੁਸੀਂ ਲਗਾ ਸਕਦੇ, ਕੋਈ ਨੁਕਸਾਨ ਨਹੀਂ ਹੈਗਾ। ਕੱਲਾ ਪਟਾਟੋ ਦਾ ਜੂਸ ਤੁਸੀਂ ਆਪਣੇ ਫੇਸ ਦੇ ਉੱਪਰ ਡੇਲੀ ਲਗਾ ਸਕਦੇ ਜੇ, ਸ਼ਾਮ ਨੂੰ ਲਗਾ ਲਿਆ ਕਰੋ। ਇਹ ਪੈਕ ਵੀਕ ਦੇ ਵਿੱਚ ਤਿੰਨ ਵਾਰ, ਜਿਨ੍ਹਾਂ ਦੇ ਪਿਗਮੈਂਟੇਸ਼ਨ ਬਹੁਤ ਜ਼ਿਆਦਾ ਕਾਲੇ ਦਾਗ ਧੱਬੇ ਨੇ, ਤਾਂ ਵੀਕ ਦੇ ਵਿੱਚ ਤਿੰਨ ਵਾਰ ਤੁਸੀਂ ਲਗਾਉਣਾ ਹੈਗਾ। ਆਹ ਦੇਖੋ, ਆਹ ਮਲੇਠੀ ਹੈਗੀ, ਇਹਦੀ ਸਟਿੱਕ ਹੈ, ਇਹਦਾ ਫਾਈਨ ਪਾਊਡਰ ਵੀ ਮਿਲ ਜਾਂਦਾ ਹੈ। ਤੁਸੀਂ ਫਾਈਨ ਪਾਊਡਰ ਲੈ ਕੇ ਆਉਣਾ ਹੈ। ਇਹਨੂੰ ਅਸੀਂ ਕਰਾਂਗੇ, ਫਾਈਨ ਪਾਊਡਰ ਨਹੀਂ ਗਾ ਹੁੰਦਾ। ਇਹਦਾ ਮੈਂ ਸਿਰਮ ਬਣਾ ਕੇ ਪਹਿਲਾਂ ਤੁਹਾਨੂੰ ਦੱਸਿਆ। ਉਹ ਜਿਹੜੀ ਮੇਰੀ ਭੈਣ ਨੇ ਅੱਜ ਮੈਨੂੰ ਦੱਸਿਆ ਕਿ ਮੇਰੇ ਪਿਗਮੈਂਟੇਸ਼ਨ ਹੈ, ਤੁਸੀਂ ਵੀਡੀਓ ਬਣਾਉਣਾ, ਤੁਸੀਂ ਉਹ ਸਿਰਮ ਵੀ ਦੇਖੋ, ਉਹ ਸਿਰਮ ਵੀ ਬਣਾ ਕੇ ਰੱਖੋ, ਮਲੇਠੀ ਸਿਰਮ। ਉਹਦੇ ਨਾਲ ਵੀ ਬਹੁਤ ਹੀ ਫਰਕ ਪੈ ਜਾਣਾ ਤੁਹਾਡੇ ਫੇਸ ਦੇ ਉੱਪਰ। ਇਹ ਸਟਿੱਕ ਹੈ ਤੇ ਫਾਈਨ ਪਾਊਡਰ ਲੈ ਕੇ ਆਉਣਾ ਤੁਸੀਂ, ਸਟਿੱਕ ਵੀ ਲਿਆਣੀ, ਇਹਦਾ ਤੁਸੀਂ ਸਿਰਮ ਬਣਾ ਲੈਣਾ, ਫਾਈਨ ਪਾਊਡਰ ਦਾ ਤੁਸੀਂ ਪੈਕ ਬਣਾਉਣਾ ਹੈਗਾ। ਇਹਦਾ ਅਸੀਂ ਫਾਈਨ ਪਾਊਡਰ ਚੰਗੀ ਤਰ੍ਹਾਂ ਬਣਦਾ ਨਹੀਂ ਹੈਗਾ ਘਰ ਵਿੱਚ। ਆਹ ਦੇਖੋ, ਹੁਣ ਮੈਂ ਆਪਣੇ ਹੈਂਡ ਤੇ ਲਗਾ ਕੇ ਦਿਖਾ ਰਹੀ ਹਾਂ ਤੁਹਾਨੂੰ, ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ ਹੈਗਾ। ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ, ਆਪਣੇ ਹੈਂਡ ਨੂੰ ਵੀ ਕਲੀਨ ਕਰਨਾ ਹੈਗਾ। ਐਵੇਂ 2 ਮਿੰਟ ਦੀ ਅਸੀਂ ਮਸਾਜ ਕਰਾਂਗੇ। ਬਹੁਤ ਹੀ ਸੌਫਟ ਹੈ ਜੀ ਇਹ ਪੈਕ, ਜਦੋਂ ਤੁਸੀਂ ਖੁਦ ਕਰੋਗੇ ਤੁਹਾਨੂੰ ਪਤਾ ਚੱਲੇਗਾ। ਪਿਗਮੈਂਟੇਸ਼ਨ ਤਾਂ ਬਿਲਕੁਲ ਠੀਕ ਹੋ ਜਾਂਦੀ, ਪਰ ਲਗਾਤਾਰ ਕਰਨ ਦੇ ਨਾਲ। ਇਹ ਨਹੀਂ ਕਿ ਤੁਸੀਂ ਇੱਕ ਵਾਰੀ ਕਰਨ ਦੇ ਨਾਲ ਹੀ ਤੁਹਾਡੀ ਪਿਗਮੈਂਟੇਸ਼ਨ ਰਾਤੋਂ ਰਾਤ ਠੀਕ ਹੋਗੀ, ਨਹੀਂ, ਲਗਾਤਾਰ ਕਰੋਗੇ ਤਾਂ ਪਿਗਮੈਂਟੇਸ਼ਨ ਬਿਲਕੁਲ ਠੀਕ ਹੋ ਜਾਵੇਗੀ ਤੁਹਾਡੀ। ਉਹ ਮੈਨੂੰ ਬੋਲ ਰਹੀ ਸੀ ਕਿ ਮੁਝੇ ਡਾਕਟਰ ਨੇ ਬੋਲਾ ਕਿ ਤੁਸੀਂ ਜਿੰਨੀ ਮਰਜ਼ੀ ਮੈਡੀਸਨ ਖਾ ਲਓ ਤਾਂ ਫਿਰ ਤੁਹਾਡੀ ਪਿਗਮੈਂਟੇਸ਼ਨ ਹੋ ਜਾਣੀ ਆ। ਸਹੀ ਬੋਲਿਆ ਡਾਕਟਰ ਨੇ ਤੁਹਾਨੂੰ, ਨਹੀਂ ਤਾਂ ਡਾਕਟਰ ਤੇ ਕਈ ਬੋਲਦੇ ਆ ਪੈਸੇ ਦੇ ਕਰਕੇ ਵੀ ਤੁਸੀਂ ਆਹ ਕਰੀਮਾਂ ਲਗਾ ਲਓ, ਉਹ ਲਗਾ ਲਓ, ਪਰ ਡਾਕਟਰ ਨੇ ਸਹੀ ਬੋਲਿਆ ਸਿਸਟਰ ਨੂੰ ਕਿ ਫਿਰ ਆ ਜਾਣਗੀ ਪਿਗਮੈਂਟੇਸ਼ਨ ਤੁਹਾਡੇ। ਤੁਸੀਂ ਇੱਦਾਂ ਨੈਚੁਰਲ ਰੈਮਡੀ ਲਗਾਓ, ਬਿਲਕੁਲ ਠੀਕ ਹੋ ਜਾਣੀ ਤੁਹਾਡੀ ਪਿਗਮੈਂਟੇਸ਼ਨ। ਬਹੁਤ ਵਧੀਆ ਹੈ ਜੀ ਮੁਲੇਠੀ ਪਾਊਡਰ ਤੇ ਚਾਵਲ ਦਾ ਆਟਾ ਤੇ ਪਟਾਟੋ ਜੂਸ ਬੈਸਟ ਨੇ ਤਿੰਨੋਂ ਚੀਜ਼ਾਂ ਹੀ ਪਿਗਮੈਂਟੇਸ਼ਨ ਵਾਸਤੇ। ਨਾਲੇ ਸਕਰਬ ਹੋ ਜਾਏਗਾ ਤੁਹਾਡੇ ਫੇਸ ਤੇ, ਨਾਲੇ ਪੈਕ ਦਾ ਕੰਮ ਹੋ ਜਾਏਗਾ ਜੀ। ਸ਼ਾਮ ਨੂੰ ਕਰਨਾ ਹੈਗਾ, ਦਿਨੇ ਨਹੀਂ ਲਗਾਉਣਾ ਇਹ ਪੈਕ, ਸ਼ਾਮ ਨੂੰ ਲਗਾਇਆ ਕਰੋ। ਜਦੋਂ ਵੀ ਤੁਸੀਂ ਕੋਈ ਪੈਕ ਲਗਾਉਂਦੇ, ਸ਼ਾਮ ਨੂੰ ਹੀ ਲਗਾਇਆ ਕਰੋ, ਰਿਜ਼ਲਟ ਵਧੀਆ ਆਉਂਦਾ ਸ਼ਾਮ ਨੂੰ।
ਬਿਲਕੁਲ ਦਿਨੋਂ ਦਿਨ ਲਾਈਟ ਹੁੰਦੀ ਜਾਵੇਗੀ। ਉਹ ਮੈਨੂੰ ਬੋਲ ਰਹੀ ਸੀ ਕਿ ਮੈਨੂੰ ਪਤਾ ਨਹੀਂ ਹੈਗਾ ਕਿ ਜੂਸ ਕਿਵੇਂ ਕੱਢਣਾ ਹੈਗਾ ਆ ਆਲੂ ਦਾ। ਲਾਈਵ ਦੇ 'ਚ ਆਣ ਕੇ ਬੋਲ ਰਹੇ ਸੀ ਕਿ ਤੁਸੀਂ ਵੀਡੀਓ ਪਾਈ, ਮੈਨੂੰ ਪਤਾ ਨਹੀਂ, ਤਾਂ ਮੈਂ ਉਸ ਨੂੰ ਦਿਖਾਇਆ ਕਿ ਤੁਸੀਂ ਐਵੇਂ ਦੀ ਚੀਜ਼ ਲਿਆ ਕੇ ਰੱਖੋ ਆਪਣੇ ਫੇਸ ਵਾਸਤੇ ਅਲੱਗ, ਤੇ ਉਹਦੇ ਨਾਲ ਤੁਹਾਡੇ, ਕਿਉਂਕਿ ਫਿਰ ਅਸੀਂ ਜਿਵੇਂ ਲਿਆ ਕੇ ਰੱਖਾਂਗੇ ਘਰ ਵਿੱਚ ਤਾਂ ਪਹਿਲਾਂ ਵੀ ਹੈਗੀ, ਪਰ ਉਹਦੇ ਨਾਲ ਜਿਵੇਂ ਅਸੀਂ ਕੋਈ ਅਦਰਕ ਲਸਣ ਵਗੈਰਾ ਕਰਦੇ ਆ ਨਾ, ਉਹ ਫਿਰ ਜਲਨ ਹੁੰਦੀ ਸਾਡੇ ਫੇਸ ਦੇ ਉੱਪਰ। ਇਹ ਵੱਖਰੀ ਅਲੱਗ ਹੀ ਲਿਆ ਕੇ ਰੱਖੋ ਤੁਸੀਂ ਆਪਣੇ ਫੇਸ ਦੇ ਵਾਸਤੇ। ਇਹਦੇ ਵਿੱਚ ਤੁਸੀਂ ਟਮਾਟਰ ਜੋ ਕੁਝ ਮਰਜ਼ੀ ਕਰ ਸਕਦੇ ਜੇ, ਆਲੂ ਨੂੰ ਵੀ ਕਰ ਸਕਦੇ ਜੇ। ਆ ਦੇਖੋ, ਕਈ ਵਾਰੀ ਅਸੀਂ ਥੋੜ੍ਹੀ ਜਿਹੀ ਚੀਜ਼ ਕਰਨੀ ਹੁੰਦੀ ਆ ਤਾਂ ਉਹ ਫਿਰ ਮਿਕਸੀ ਜਾਰ ਵਿੱਚ ਨਹੀਂ ਹੁੰਦੀ ਹੈਗੀ, ਮਿਕਸੀ 'ਚ ਕਰਦੀ ਵੀ ਨਹੀਂ ਹੁੰਦੀ। ਥੋੜ੍ਹੀ ਚੀਜ਼ ਜ਼ਿਆਦਾ ਹੋਵੇ ਤਾਂ ਉਹ ਹੋ ਜਾਂਦੀ ਹੈ ਇੱਦਾਂ, ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦੀ ਆ, ਵਧੀਆ ਤਰੀਕੇ ਨਾਲ ਹੋ ਜਾਂਦੀ ਹੈ, ਨਾਲੇ ਫਾਈਨ ਹੋ ਜਾਂਦਾ, ਜਿਵੇਂ ਪਲਪ ਵਗੈਰਾ ਬਣ ਜਾਂਦਾ ਇਹਦੇ ਨਾਲ। ਆ ਦੇਖੋ, ਐਵੇਂ ਤੁਸੀਂ ਮਸਾਜ ਕਰ ਲੈਣੀ ਚੰਗੀ ਤਰ੍ਹਾਂ, ਫਿਰ ਉੱਪਰ ਲੇਅਰ ਲਗਾ ਕੇ ਛੱਡ ਦਿਓ ਤੁਸੀਂ 15 ਮਿੰਟ ਵਾਸਤੇ, ਲਗਾ ਲਓ ਆਪਣੇ ਫੇਸ ਦੇ ਉੱਪਰ 15 ਮਿੰਟ ਵਾਸਤੇ, ਇਹ ਬਹੁਤ ਵਧੀਆ ਰਿਜ਼ਲਟ ਆਵੇਗਾ। 15 ਮਿੰਟ ਵਾਸਤੇ ਲਗਾ ਕੇ ਤੁਸੀਂ ਰੈਸਟ ਕਰਨੀ, ਗੱਲਾਂ ਬਾਤਾਂ ਨਹੀਂ ਕਰਨੀਆਂ। 15 ਮਿੰਟ ਤੋਂ ਬਾਅਦ ਤੁਸੀਂ ਜਿਵੇਂ ਇਹ ਡਰਾਈ ਹੋ ਜਾਏਗਾ, ਹੱਥਾਂ ਨੂੰ ਥੋੜ੍ਹਾ ਗਿੱਲਾ ਕਰਕੇ, ਆਪਣੇ ਫੇਸ ਨੂੰ ਵੀ ਥੋੜ੍ਹਾ ਗਿੱਲਾ ਕਰਕੇ, ਫਿਰ 2 ਮਿੰਟ ਦੀ ਮਸਾਜ ਦੇ ਕੇ ਲਾਈਟ ਹੈਂਡ ਨਾਲ, ਰਗੜਾ ਰਗੜੀ ਨਹੀਂ ਕਰਨੀ ਹੈਗੀ, ਸੌਫਟ ਹੱਥ ਨਾਲ ਹੀ ਮਸਾਜ ਕਰਿਆ ਕਰੋ ਆਪਣੇ ਫੇਸ ਦੇ ਉੱਪਰ। ਜਿਵੇਂ ਫੇਸ ਨੂੰ ਵਾਸ਼ ਕਰਦੇ ਜੇ, ਸੌਫਟ ਹੱਥ ਨਾਲ ਹੀ ਸਾਫ਼ ਕਰਿਆ ਕਰੋ ਆਪਣੇ ਫੇਸ ਨੂੰ ਵੀ। ਰਗੜ ਕੇ ਬਹੁਤਾ ਕਈ ਕੀ ਕਰਦੇ ਆ, ਤੌਲੀਆ ਨਾਲ ਰਗੜਦਾ ਹੈ, ਬਹੁਤ ਜ਼ਿਆਦਾ ਰਗੜਦੇ ਨੇ ਫੇਸ ਨੂੰ, ਉਹ ਜ਼ਿਆਦਾ ਵਧੀਆ ਨਹੀਂ ਹੈ ਕਿ ਤੁਹਾਡਾ ਵਧੀਆ ਹੋ ਜਾਣਾ ਜਾਂ ਤੁਹਾਡਾ ਰਿੰਕਲ ਦੂਰ ਹੋ ਜਾਣੇ, ਪੈ ਜਾਣੇ ਆ ਰਿੰਕਲ, ਠੀਕ ਨਹੀਂ ਹੋਣੇ ਉਹਦੇ ਨਾਲ। ਇਸ ਕਰਕੇ ਤੁਸੀਂ ਰਗੜਾ ਰਗੜੀ ਨਾ ਕਰਿਆ ਕਰੋ, ਸੌਫਟ ਹੱਥਾਂ ਨਾਲ ਕਰਿਆ ਕਰੋ ਆਪਣੇ ਫੇਸ ਦੇ ਉੱਪਰ। ਤੇ ਤੁਸੀਂ ਕਰੀਮਾਂ ਵਗੈਰਾ ਛੱਡੋ, ਇਹ ਪੈਕ ਲਗਾ ਕੇ ਦੇਖੋ। ਜਿਨ੍ਹਾਂ ਦੇ ਉੱਪਰ ਪਿਗਮੈਂਟੇਸ਼ਨ, ਕਾਲੇ ਦਾਗ ਧੱਬੇ ਜਾਂ ਟੈਨਿੰਗ ਹੋ ਗਈ ਆ, ਇਹ ਪੈਕ ਨੂੰ ਤੁਸੀਂ ਵੀਕ ਦੇ ਵਿੱਚ 3 ਵਾਰ ਲਗਾਉਣਾ ਤੇ ਰਿਜ਼ਲਟ ਬਹੁਤ ਹੀ ਵਧੀਆ ਆਏਗਾ। ਦਿਨੋਂ ਦਿਨ ਲਾਈਟ ਹੁੰਦੀਆਂ ਜਾਣਗੀਆਂ ਤੁਹਾਡੀ ਪਿਗਮੈਂਟੇਸ਼ਨ, ਡਾਰਕ ਜੋ ਵੀ ਡਾਰਕ ਸਰਕਲ ਉਹ ਵੀ ਠੀਕ ਹੋਣਗੇ ਇਹਦੇ ਨਾਲ। ਕਾਲਾਪਨ ਬਹੁਤ ਆ, ਅਨਈਵਨ ਸਕਿਨ ਹੋ ਗਈ ਆ, ਉਹ ਵੀ ਈਵਨ ਹੋ ਜਾਏਗੀ। ਕਈਆਂ ਦੀ ਮੈਂ ਦੇਖਿਆ ਕਾਲੀ ਕਿਤਿਓਂ ਗੋਰੀ ਐਵੇਂ ਸਕਿਨ ਹੋਈ ਹੁੰਦੀ ਆ, ਹੱਥਾਂ ਦੀ ਵੀ ਹੋਈ ਹੁੰਦੀ ਆ, ਗਰਦਨ ਤੇ ਆ, ਤੁਸੀਂ ਉੱਥੇ ਵੀ ਇਹ ਪੈਕ ਲਗਾ ਸਕਦੇ ਜੀ, ਹੱਥਾਂ ਤੇ ਆਪਣੀ ਗਰਦਨ ਤੇ ਵੀ ਲਗਾ ਸਕਦੇ ਜੀ, ਟੈਨਿੰਗ ਨੂੰ ਦੂਰ ਕਰੇਗਾ। ਬਹੁਤ ਹੀ ਵਧੀਆ ਪੈਕ ਆ। ਸਾਰੀਆਂ ਮੇਰੀਆਂ ਭੈਣਾਂ ਇਹ ਪਿਗਮੈਂਟੇਸ਼ਨ ਆ ਤੇ ਆਪਣੇ ਫੇਸ ਦੇ ਉੱਪਰ ਟਰਾਈ ਕਰਨ। ਵੀਕ ਦੇ ਵਿੱਚ 3 ਵਾਰ ਲਗਾਉਣਾ। 15 ਮਿੰਟ ਤੋਂ ਬਾਅਦ ਤੁਸੀਂ ਇਹਨੂੰ ਜੀ ਵਾਸ਼ ਕਰ ਲੈਣਾ ਆਪਣੇ ਫੇਸ ਨੂੰ। ਬਾਅਦ ਵਿੱਚ ਤੁਸੀਂ ਜਿਵੇਂ ਮੈਂ ਐਂਟੀ ਏਜਿੰਗ ਕਰੀਮ ਬਣਾਉਣੀ ਦੱਸੀ ਤੁਹਾਨੂੰ, ਉਹ ਲਗਾ ਸਕਦੇ। 2 ਮਿੰਟ ਦੀ ਮਸਾਜ ਦੇ ਕੇ ਉੱਪਰ ਨੂੰ ਮਸਾਜ ਕਰਨੀ, ਨੀਚੇ ਨੂੰ ਨਹੀਂ ਕਰਨੀ। ਸਕਿਨ ਨੂੰ ਲੈ ਕੇ ਆਉਣਾ, ਉੱਪਰ ਨੂੰ ਲੈ ਕੇ ਜਾਣਾ ਵਾ ਤੇ ਬਹੁਤ ਵਧੀਆ ਰਿਜ਼ਲਟ ਆਏਗਾ। ਵੀਡੀਓ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ, ਸ਼ੇਅਰ ਵੀ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਡੇਲੀ ਮੇਰੀ 9 ਵਜੇ ਵੀਡੀਓ ਆਉਂਦੀ ਹੈ, ਸਾਰੀਆਂ ਮੇਰੀਆਂ ਭੈਣਾਂ ਦੇਖਿਆ ਕਰਨ ਜੀ। ਮੈਂ ਵਾਲਾਂ ਵਾਸਤੇ ਤੇ ਆਪਣੀ ਹੇਅਰ ਵਾਸਤੇ, ਬਿਊਟੀ ਵਾਸਤੇ ਮਤਲਬ ਪਾਉਂਦੀ ਆ। ਕੱਲ੍ਹ ਮੈਂ ਹੇਅਰ ਦੀ ਪਾਈ ਹੋਈ ਸੀ ਹੇਨਾ ਕਿਵੇਂ ਲਗਾਣੀ ਆਪਾਂ, ਮਹਿੰਦੀ ਤੇ ਹੇਨਾ ਦੋਨੇ ਵਨ ਸਟੈਪ ਵਿੱਚ ਕਿਵੇਂ ਲਗਾਣੀ ਆ, ਠੀਕ ਹੈ। ਤੇ ਤੁਸੀਂ ਮੇਰੀ ਵੀਡੀਓ ਵਾਚ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਜੀ ਸਭੀ ਕੋ।